ਸਹੀ ਕਹਿੰਦੇ ਸੀ ਦੀਦੀ, ਜੇ ਮੰਮੀ ਉਹਨਾਂ ਨੂੰ ਘਰੋਂ ਕੱਢ ਸਕਦੇ ਆ ਨਾ, ਫਿਰ ਮੈਂ ਤਾਂ ਮੰਮੀ ਲਈ ਕੀ ਚੀਜ਼ ਆ। ਮੈਨੂੰ ਰਾਜ ਤੇ ਪੂਰਾ ਕੰਟਰੋਲ ਰੱਖਣਾ ਪੈਣਾ, ਕਿਤੇ ਦੀਦੀ ਵਾਲਾ ਕੰਮ ਮੇਰੇ ਨਾਲ ਵੀ ਨਾ ਹੋ ਜਾਵੇ।
ਸ਼ੈਲੀ ਬੋਲਦੀ ਵੀ ਨਹੀਂ। ਉਹ ਸ਼ੈਲੀ, ਕਿਹੜੀਆਂ ਸੋਚਾਂ 'ਚ ਬੈਠੀ ਐ? ਕੀ ਸੋਚੀ ਜਾਨੀ ਐ? ਕੀ ਗੱਲ, ਉਦਾਸ ਕਿਉਂ ਐ?
ਕੁਛ ਨਹੀਂ ਜੀ।
ਤੈਨੂੰ ਤੇਰੀ ਮਾਂ ਦੀ ਯਾਦ ਆਉਂਦੀ ਐ?
ਹਾਂਜੀ।
ਫਿਰ ਚੱਲੀਏ ਮਿਲਣ?
ਰਾਜ, ਇਹ ਕਿਵੇਂ ਹੋ ਸਕਦਾ? ਮੇਰੀ ਮਾਂ ਨੇ ਤਾਂ ਇੰਨੀ ਬੇਇੱਜ਼ਤੀ ਕਰਕੇ ਆਪਾਂ ਨੂੰ ਘਰੋਂ ਕੱਢਿਆ।
ਉਹ ਫੇਰ ਕੀ ਹੋ ਗਿਆ? ਮਾਪਿਆਂ ਦੀਆਂ ਗਾਲਾਂ ਤਾਂ ਘਿਓ ਦੀਆਂ ਨਾਲਾਂ ਹੁੰਦੀਆਂ ਨੇ। ਨਾਲੇ ਜੋ ਉਹ ਕਹਿੰਦੇ ਨੇ ਨਾ, ਆਪਣੇ ਭਲੇ ਲਈ ਕਹਿੰਦੇ ਨੇ। ਬਸ ਆਪਾਂ ਨੂੰ ਹੀ ਸਮਝ ਦੇਰ ਬਾਅਦ ਆਉਂਦੀ ਐ।
ਸ਼ਾਬਾਸ਼, ਮੇਰਾ ਪੁੱਤ ਆਪਦੇ ਸਹੁਰਿਆਂ ਤੋਂ ਨਾ ਬੇਇੱਜ਼ਤੀ ਕਰਾ ਕੇ ਆਇਆ ਤੇ ਹੁਣ ਤੂੰ ਆਪਦੇ ਆਪ ਨੂੰ ਸਮਝਦਾਰ ਕਹਾਉਣ ਲੱਗ ਗਿਆ। ਨਾ ਜੇ ਤੇਰੀ ਮਾਂ ਬਾਹਲੀ ਸਿਆਣੀ ਸੀ, ਫਿਰ ਉਹ ਤੋਂ ਆਪਦੀ ਕੁੜੀ ਸਾਂਭ ਕੇ ਕਿਉਂ ਨਹੀਂ ਰੱਖ ਹੋਈ? ਇੰਨੀ ਖੁੱਲ੍ਹ ਦੇ ਰੱਖੀ ਸੀ ਨਾ।
ਬਸ ਕਰੋ ਮੰਮੀ ਜੀ, ਇਹ ਗੱਲ ਨਾ ਤੁਹਾਡੇ ਤੇ ਵੀ ਲਾਗੂ ਹੁੰਦੀ ਆ।
ਸ਼ੈਲੀ, ਚੁੱਪ ਕਰ।
ਆ ਦੇਖ ਲੈ ਪੁੱਤ, ਲਿਆਇਆ ਤੂੰ ਆਪਦੀ ਪਸੰਦ ਦੀ ਕੁੜੀ, ਆ ਦੇ ਰਹੀ ਹੈ ਤੇਰੇ ਸਾਹਮਣੇ ਮੈਨੂੰ ਦੱਖੂ ਦਾਣਾ।
ਜੇ ਮੈਂ ਬੋਲਦੀ ਆ ਤਾਂ ਬੁਰੀ ਲੱਗਦੀ ਆ। ਉਹ ਬੋਲਾਂ ਕਿਉਂ ਨਾ? ਜਿਸ ਦਿਨ ਦੀ ਵਿਆਹ ਕੇ ਆਈ ਆ ਨਾ, ਤੁਸੀਂ ਮੈਨੂੰ ਚੱਜ ਨਾਲ ਬੁਲਾਇਆ?
ਸ਼ੈਲੀ, ਤੈਨੂੰ ਕਿਹਾ ਨਾ ਚੁੱਪ ਕਰ ਜਾ।
ਕਿਉਂ ਚੁੱਪ ਕਰਾਂ? ਮੈਂ ਕੁਝ ਗਲਤ ਤਾਂ ਕਹਿ ਨਹੀਂ ਰਹੀ। ਜੇ ਕੋਈ ਗੱਲ ਪੁੱਛ ਲੋ ਤਾਂ ਉਲਟਾ ਜਵਾਬ, ਕੰਮ ਨੂੰ ਕਹਿ ਦੋ ਹੱਥ ਨਾ ਲਾਈ। ਉਹ ਮੈਂ ਕਰਾਂ ਤਾਂ ਕਰਾਂ ਕੀ? ਹੁਣ ਤੁਸੀਂ ਹੀ ਦੱਸੋ, ਹੋਰ ਕਿੰਨੀ ਕੁ ਦੇਰ ਬਰਦਾਸ਼ਤ ਕਰਾਂ?
ਕਰਾ ਲੈ ਲਵ ਮੈਰਿਜ, ਕਰਦੀ ਐ ਇਹ ਤੇਰੀ ਮਾਂ ਦੀ ਸੇਵਾ ਵਧੀਆ ਮੇਲ ਦੀ। ਚੰਗਾ ਭਲਾ ਕਿਹਾ ਸੀ, ਪਰ ਤੂੰ ਕਾਹਨੂੰ ਮੰਨਦਾ ਆਪਦੀ ਮਾਂ ਦੀ ਗੱਲ ਨੂੰ?
ਮੰਨੇ ਤਾਂ ਤੁਸੀਂ ਵੀ ਨਹੀਂ ਸੀ ਰੋਜੀ ਦੀਦੀ ਦੀ ਕੋਈ ਗੱਲ। ਉਹ ਵਿਚਾਰੀ ਤੁਹਾਡੇ ਹਾੜੇ ਕੱਢਦੀ ਰਹਿ ਗਈ, ਪਰ ਤੁਸੀਂ ਉਹਨੂੰ ਘਰੋਂ ਹੀ ਕੱਢ ਕੇ ਦਮ ਲਿਆ।
ਰਾਜ, ਇਹਨੂੰ ਇਹ ਪੁੱਠੀਆਂ ਪੜਤਾ ਕਿਹਨੇ ਪੜਾਈਆਂ ਨੇ?
ਸ਼ੈਲੀ, ਚੁੱਪ।
ਮੈਨੂੰ ਕਿਉਂ ਚੁੱਪ ਕਰਾਉਣੇ ਹੋ? ਹਜੇ ਤਾਂ ਮੰਮੀ ਜੀ ਦੀ ਅਸਲੀਅਤ ਸਾਹਮਣੇ ਆਉਣ ਲੱਗੀ ਆ।
ਤੈਨੂੰ ਕਿਹਾ ਨਾ ਚੁੱਪ।
ਉਹ ਬੋਲਣ ਦੇ ਰਾਜ, ਉਹ ਮੈਂ ਵੀ ਤਾਂ ਦੇਖਾਂ ਇਹ ਕੀ ਬੋਲਦੀ ਹੈ ਮੈਨੂੰ।
ਫੇਰ ਸੁਣੋ, ਤੁਸੀਂ ਦਾਸ ਦੇ ਭੁੱਖੇ ਹੋ।
ਸ਼ੈਲੀ!
ਤੁਸੀਂ ਮੇਰੇ ਤੇ ਹੱਥ ਚੁੱਕਿਆ?
ਤੈਨੂੰ ਕਦੋਂ ਦਾ ਕਹਿ ਰਿਹਾ ਮੈਂ ਵੀ ਚੁੱਪ ਕਰ ਜਾ, ਚੁੱਪ ਕਰ ਜਾ, ਤੇਰੇ ਦਿਮਾਗ 'ਚ ਕੋਈ ਗੱਲ ਬੈਠਦੀ ਨਹੀਂ।
ਪੁੱਤ, ਮੇਰੇ ਕੰਨੀ ਇਹਦੇ ਇੱਕ ਹੋਰ ਚਪੇੜ ਲਾ ਦੇ। ਇਹ ਮੈਨੂੰ ਦਾਜ ਦੀ ਭੁੱਖੀ ਕਹਿੰਦੀ ਸੀ, ਮੈਂ ਤਾਂ ਆਪਦੇ ਮੁੰਡੇ ਦਾ ਭਲਾ ਹੀ ਸੋਚਦੀ ਸੀ, ਪਰ ਇਹਦੇ ਵਰਗੀਆਂ।
ਉਹ ਮੰਮੀ, ਹੁਣ ਤੁਸੀਂ ਵੀ ਬੱਸ ਕਰੋ।
ਮਾਂ ਤੇ ਹੀ ਤੇਰਾ ਜ਼ੋਰ ਚੱਲਦਾ, ਮਾਂ ਨੂੰ ਚੁੱਪ ਕਰਾ ਲਾ, ਚੜਾ ਲੈ ਇਹਨੂੰ ਆਪਦੇ ਸਿਰ ਤੇ।
ਰਾਜ, ਮੈਂ ਨਹੀਂ ਰਹਿਣਾ ਇੱਥੇ, ਮੈਨੂੰ ਮੇਰੇ ਪੇਕੇ ਛੱਡਿਆ।
ਸ਼ੈਲੀ, ਤੈਨੂੰ ਪਤਾ ਵੀ ਹੈ ਤੂੰ ਕਹਿ ਕੀ ਰਹੀ ਹੈ ਇਹ?
ਜਿੱਥੇ ਮੇਰੀ ਕਦਰ ਨਹੀਂ ਨਾ, ਉੱਥੇ ਰਹਿਣ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਸੁਣਨੀ ਤਾਂ ਤੁਸੀਂ ਆਪਣੀ ਮਾਂ ਦੀ ਹੋਈ ਆ ਨਾ।
ਕਿਉਂ ਉਲਟਾ ਸਿੱਧਾ ਬੋਲੀ ਨਹੀਂ ਹੈ ਸ਼ੈਲੀ?
ਉਲਟਾ ਸਿੱਧਾ ਨਹੀਂ, ਮੈਨੂੰ ਛੱਡਿਆਓ। ਜੇ ਤੁਸੀਂ ਨਹੀਂ ਛੱਡ ਕੇ ਆ ਸਕਦੇ ਨਾ, ਤਾਂ ਮੈਂ ਆਪਣੇ ਪੇਕੇ ਆਪੇ ਚਲੀ ਜਾਊਂਗੀ। ਠੀਕ ਆ ਜੀ, ਮੈਂ ਚੱਲਦੀ ਆ। ਸ਼ਾਇਦ ਆਪਣਾ ਸਾਥ ਇੱਥੇ ਤੱਕ ਦਾ ਹੀ ਸੀ।
ਰੁਕ ਜਾ ਸ਼ੈਲੀ, ਮੈਂ ਤੈਨੂੰ ਛੱਡੇ ਆਉਣਾ।
ਸ਼ੈਲੀ ਪੁੱਤ, ਹੁਣ ਕਿਉਂ ਰੋਨੀ ਐ? ਹੁਣ ਤਾਂ ਪੁੱਤ ਤੂੰ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ।
ਸੌਰੀ ਮੰਮੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ।
ਪੁੱਤ, ਹੁਣ ਮਾਫੀਆਂ ਮੰਗਣ ਦਾ ਕੋਈ ਫਾਇਦਾ ਨਹੀਂ, ਹੁਣ ਤਾਂ ਵਿਆਹ ਹੋ ਗਿਆ। ਜਿੰਨਾ ਤੂੰ ਸਾਨੂੰ ਬਦਨਾਮ ਕਰਨਾ ਸੀ ਨਾ, ਕਰਤਾ। ਤੈਨੂੰ ਪਤਾ ਲੋਕਾਂ ਵਿੱਚ ਲੰਘਣਾ ਸਾਡਾ ਔਖਾ ਹੋਇਆ ਪਿਆ। ਲੋਕ ਸਾਨੂੰ ਕਹਿੰਦੇ ਨੇ ਇਹ ਉਹੀ ਨੇ ਜਿਨ੍ਹਾਂ ਦੀ ਕੁੜੀ ਨੇ ਘਰੋਂ ਭੱਜ ਕੇ ਵਿਆਹ ਕਰਵਾਇਆ। ਅਸੀਂ ਤਾਂ ਸੋਚ ਲਿਆ ਸੀ ਵੀ ਤੈਨੂੰ ਅਸੀਂ ਘਰੇ ਨਹੀਂ ਵਾੜਨਾ, ਪਰ ਕੀ ਕਰੀਏ, ਤੂੰ ਸਾਡੀ ਕੱਲੀ ਕੱਲੀ ਧੀ ਆ, ਤੇਰੀ ਖੁਸ਼ੀ 'ਚ ਹੀ ਸਾਡੀ ਖੁਸ਼ੀ ਹੈ। ਪਰ ਅਫਸੋਸ ਦੀ ਗੱਲ ਇਹ ਆ ਕਿ ਤੂੰ ਆਪਦੀ ਮਰਜ਼ੀ ਨਾਲ ਵਿਆਹ ਕਰਵਾ ਕੇ ਵੀ ਖੁਸ਼ ਨਹੀਂ ਹੈਗੀ।
ਖੁਸ਼ ਤਾਂ ਮੰਮੀ ਮੈਂ ਬਹੁਤ ਆ, ਰਾਜ ਵੀ ਮੇਰਾ ਬਹੁਤ ਧਿਆਨ ਰੱਖਦਾ।
ਫਿਰ?
ਮੰਮੀ, ਮੇਰੀ ਸੱਸ ਨਹੀਂ ਚੰਗੀ ਹੈਗੀ, ਉਹ ਮੈਨੂੰ ਗੱਲ-ਗੱਲ ਤੇ ਟੋਂਚਾ ਮਾਰਦੀ ਆ ਅਕੇ ਤੂੰ ਮੇਰਾ ਮੁੰਡਾ ਪੱਟ ਲਿਆ, ਮੇਰੇ ਮੁੰਡੇ ਨੂੰ ਵਿਆਹ 'ਚ ਗੱਡੀ ਮਿਲਣੀ ਸੀ ਤੇ ਤੂੰ ਕਿਵੇਂ ਆਈ ਆ ਖਾਲੀ ਹੱਥ? ਮੇਰੇ ਮੁੰਡੇ ਨੂੰ ਟਰੱਕ ਦਾਜ ਦਾ ਮਿਲਣਾ ਸੀ ਤੇ ਤੂੰ ਕੀ ਲਿਆਈ ਆ?
ਮੰਮੀ, ਮੇਰੀ ਸੱਸ ਨਾ ਮੈਨੂੰ ਘਰੇ ਕਿਸੇ ਵੀ ਚੀਜ਼ ਨੂੰ ਹੱਥ ਨਹੀਂ ਲਾਉਣ ਦਿੰਦੀ ਹੈਗੀ। ਤੁਹਾਨੂੰ ਪਤਾ, ਉਹਨਾਂ ਨੇ ਮੇਰੀ ਜਠਾਣੀ ਨੂੰ ਵੀ ਘਰੋਂ ਕੱਢਿਆ।
ਕੀ ਕਿਹਾ?
ਹਾਂ ਮੰਮੀ, ਜਿਵੇਂ ਮੇਰੀ ਸੱਸ ਮੇਤੋਂ ਦਾਜ ਮੰਗਦੀ ਆ ਨਾ, ਉਵੇਂ ਮੇਰੀ ਜਠਾਣੀ ਤੋਂ ਵੀ ਮੰਗਦੀ ਸੀ। ਮੇਰੀ ਜਠਾਣੀ ਵੀ ਆਪਣੇ ਵਿਆਹ 'ਚ ਕੁਝ ਨਹੀਂ ਲੈ ਕੇ ਆਈ ਹੈਗੀ।
ਅੱਛਾ, ਤੂੰ ਉਹਨੂੰ ਛੱਡ, ਫਿਰ ਰਾਜ ਨਹੀਂ ਆਪਦੀ ਮਾਂ ਨੂੰ ਕੁਝ ਕਹਿੰਦਾ?
ਮੰਮੀ, ਰਾਜ ਨੇ ਨਾ ਆਪਣੀ ਮਾਂ ਮਗਰ ਲੱਗ ਕੇ ਮੇਰੇ ਤੇ ਹੱਥ ਚੁੱਕਿਆ।
ਇਹ ਕੀ ਕਹਿ ਰਹੀ ਹੈ ਸ਼ੈਲੀ?
ਮੰਮੀ, ਇਹ ਸੱਚ ਆ।
ਫਿਰ ਹੁਣ ਤੂੰ ਚਾਹੁੰਦੀ ਕੀ ਆ?
ਮੰਮੀ, ਜਿਵੇਂ ਤੁਸੀਂ ਕਹੋਗੇ ਨਾ, ਹੁਣ ਮੈਂ ਉਵੇਂ ਹੀ ਕਰੂੰਗੀ। ਜੇ ਤੁਸੀਂ ਰਾਜ ਨਾਲ ਤਲਾਕ ਲੈਣ ਨੂੰ ਕਹੋਗੇ ਨਾ, ਮੈਂ ਤਲਾਕ ਲੈ ਲੂੰਗੀ, ਪਰ ਹੁਣ ਮੈਂ ਉੱਥੇ ਨਹੀਂ ਰਹਿਣਾ।
ਹੈ ਕਮਲੀ ਜੀ, ਪਹਿਲਾਂ ਵੀ ਤੂੰ ਗਲਤ ਫੈਸਲਾ ਲਿਆ ਤੇ ਹੁਣ ਵੀ ਤੂੰ ਗਲਤ ਫੈਸਲਾ ਲੈ ਰਹੀ ਆ।
ਮੰਮੀ।
ਮੰਮੀ ਨਹੀਂ ਪੁੱਤ, ਤੂੰ ਗੱਲ ਨੂੰ ਸਮਝ। ਜੇ ਤੂੰ ਰਾਜ ਕੋ ਤਲਾਕ ਲੈ ਲਿਆ, ਤੇਰੀ ਸੱਸ ਦਾ ਕੰਮ ਸੁਖਾਲਾ ਹੋ ਜਾਣਾ ਤੇ ਉਹਨੇ ਰਾਜ ਦਾ ਹੋਰ ਵਿਆਹ ਕਰ ਦੇਣਾ ਤੇ ਪੁੱਤ ਤੈਨੂੰ ਰਿਸ਼ਤਾ ਮਿਲਣਾ ਔਖਾ ਹੋ ਜਾਣਾ। ਪੁੱਤ, ਇਸ ਲਈ ਨਾ ਥੋੜਾ ਜਿਹਾ ਆਪਦੇ ਦਿਮਾਗ ਤੋਂ ਕੰਮ ਲੈ ਤੇ ਆਪਣੇ ਰਿਸ਼ਤੇ ਨੂੰ ਥੋੜਾ ਜਿਹਾ ਟਾਈਮ ਦੇ, ਜਿਹੜਾ ਤੂੰ ਤੇ ਰਾਜ ਇੱਕ ਦੂਜੇ ਨੂੰ ਸਮਝ ਸਕੋ।
ਪਰ ਮੰਮੀ।
ਸ਼ੈਲੀ ਪੁੱਤ, ਤੂੰ ਗੱਲ ਨੂੰ ਸਮਝ। ਪਹਿਲਾਂ ਤੂੰ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ, ਹੁਣ ਤੇ ਜੇ ਤੂੰ ਰਾਜ ਤੋਂ ਤਲਾਕ ਲੈ ਲਿਆ ਤੇ ਆਪਣੀ ਬਹੁਤ ਬਦਨਾਮੀ ਹੋ ਜਾਣੀ ਆ। ਲੋਕਾਂ ਨੇ ਕਹਿਣਾ ਪਹਿਲਾਂ ਭੱਜ ਕੇ ਵਿਆਹ ਕਰਵਾਇਆ ਤੇ ਹੁਣ ਚਾਰ ਦਿਨ ਕੱਟ ਵੀ ਨਾ ਸਕੀ। ਸੋਚ ਪੁੱਤ, ਤੂੰ ਕੁਝ ਆਪ ਸੋਚ।
ਮੰਮੀ, ਉਹ ਤਾਂ ਠੀਕ ਆ, ਪਰ ਹੁਣ ਤੁਸੀਂ ਹੀ ਦੱਸੋ ਮੈਂ ਕਿਹੜੇ ਮੂੰਹ ਨਾਲ ਉੱਥੇ ਵਾਪਸ ਜਾਵਾਂ? ਪਰ ਮੰਮੀ, ਮੈਂ ਤਾਂ ਰਾਜ ਨੂੰ ਕਹਿ ਆਈ ਸੀ ਵੀ ਮੈਂ ਹੁਣ ਵਾਪਸ ਨਹੀਂ ਆਉਂਦੀ।
ਧੀਏ, ਜੇ ਐਵੇਂ ਕਹਿਣ ਨਾਲ ਸਾਰੇ ਫੈਸਲੇ ਸਹੀ ਹੁੰਦੇ ਨਾ ਤੇ ਫਿਰ ਗੱਲਾਂ ਹੀ ਕਾਹਦੀਆਂ ਸੀ। ਤੂੰ ਐਂ ਦੱਸ ਕਿ ਰਾਜ ਤੈਨੂੰ ਪਿਆਰ ਤਾਂ ਕਰਦਾ ਨਾ?
ਹਾਂ ਮੰਮੀ, ਰਾਜ ਤਾਂ ਮੈਨੂੰ ਬਹੁਤ ਪਿਆਰ ਕਰਦਾ, ਉਹ ਤਾਂ ਮੈਨੂੰ ਆਉਣ ਵੀ ਨਹੀਂ ਦੇ ਰਿਹਾ ਸੀ।
ਬਸ ਫਿਰ ਫਿਰ ਤੂੰ ਐਵੇਂ ਟੈਨਸ਼ਨ ਪਾਈ ਆ। ਤੂੰ ਐਂ ਕਰ, ਕਰ ਰਾਜ ਨੂੰ ਫੋਨ ਤੇ ਉਹ ਤੈਨੂੰ ਜ਼ਰੂਰ ਲੈਣ ਆਊਗਾ ਪੁੱਤ।
ਪਰ ਮੰਮੀ, ਮੇਰੀ ਸੱਸ।
ਪੁੱਤ, ਤੂੰ ਆਪਦੀ ਸੱਸ ਦੀ ਕਾਹਨੂੰ ਟੈਨਸ਼ਨ ਲੈਨੀ ਆ? ਜੇ ਰਾਜ ਤੇਰੇ ਨਾਲ ਆ ਨਾ ਤਾਂ ਇੱਕ ਦਿਨ ਤੇਰੀ ਸੱਸ ਨੇ ਆਪੇ ਮੰਨ ਜਾਣਾ। ਗੱਲ ਸੁਣ ਧੀਏ, ਹੁਣ ਤੂੰ ਨਾ ਲੋਕਾਂ ਦੇ ਮੂੰਹ ਬੰਦ ਕਰਨੇ ਨੇ। ਜੇ ਤੂੰ ਲਵ ਮੈਰਿਜ ਕਰਵਾਈ ਆ ਨਾ, ਤੈਨੂੰ ਚੰਗੀ ਤਰ੍ਹਾਂ ਨਿਭਾ।
ਪੁੱਤ, ਹੁਣ ਜਿੰਨਾ ਹੋ ਸਕੇ ਨਾ ਤੂੰ ਆਪਦੇ ਸਹੁਰਿਆਂ ਦੇ ਵਿੱਚ ਵਿਚਰ, ਕਿਉਂਕਿ ਜੇ ਤੇਰੀ ਸੱਸ ਤੈਨੂੰ ਕੁਝ ਕਹਿੰਦੀ ਵੇ ਨਾ, ਤੂੰ ਇਹੀ ਸੋਚ ਕਿ ਤੇਰੀ ਮਾਂ ਹੀ ਤੈਨੂੰ ਕੁਝ ਕਹਿ ਰਹੀ ਹੈ। ਪੁੱਤ, ਫੇਰ ਦੇਖੀ ਤੇਰੀ ਸੱਸ ਤੈਨੂੰ ਕਿੰਨਾ ਪਿਆਰ ਕਰੂਗੀ। ਨਾਲੇ ਪੁੱਤ, ਹੁਣ ਤੇਰਾ ਅਸਲੀ ਘਰ ਤੇਰਾ ਸਹੁਰਾ ਪਰਿਵਾਰ ਹੈ, ਨਾ ਕਿ ਤੇਰਾ ਪੇਕਾ। ਹੁਣ ਜੋ ਵੀ ਸੋਚਣਾ, ਜੋ ਵੀ ਕਰਨਾ, ਤੂੰ ਉਹਨਾਂ ਲਈ ਕਰਨਾ ਪੁੱਤ। ਇੱਕ ਗੱਲ ਪੁੱਤ ਹੋਰ, ਹੁਣ ਨਾ ਤੇਰਾ ਪਿਓ ਦਿਲ ਦਾ ਮਰੀਜ਼ ਹੈ।
ਮੰਮੀ, ਇਹ ਕਦੋਂ ਹੋਇਆ?
ਤੇ ਹੁਣ ਤੂੰ ਮੇਰੀ ਗੱਲ ਸੁਣ ਲੈ, ਤੇਰੇ ਸਹੁਰਿਆਂ ਦੀ ਕੋਈ ਵੀ ਗੱਲ ਹੈ ਤੂੰ ਸਾਡੇ ਕੋਲ ਨਾ ਕਰੀ, ਕਿਉਂਕਿ ਮੈਂ ਨਹੀਂ ਚਾਹੁੰਦੀ ਤੇਰੇ ਪਿਓ ਨੂੰ ਮੈਂ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਦੇਵਾਂ।